ਪਹਿਲਾਂ ਵੀ ਇਹਨੇ ਗਾਲਾਂ ਖਾਧੀਆਂ, ਫਿਰ ਚਪੇੜਾਂ ਖਾਧੀਆਂ, ਹੁਣ ਪਤਾ ਨਹੀਂ ਕੀ ਭਾਲਦੀ ਆ। ਤੇ ਇਹਨੂੰ ਆਦਤ ਆ ਭਸੂੜੀ ਪਾਉਣ ਦੀ ਤੇ ਅੱਗ ਲਾਉਣ ਦੀ। ਸਾਰੇ ਜਾਣਦੇ ਹੋ ਕੰਗਣਾ ਰਣੌਤ ਬਾਰੇ, ਪਰ ਮੈਂ ਕਹਿਣਾ ਵੀ ਅੱਜ ਇਹਦੇ ਨਾਲ ਕੁੱਤੇ ਖਾਣੀ ਕਰਨੀ ਆ ਤੇ ਤੁਸੀਂ ਸਾਰਿਆਂ ਨੇ ਸਾਥ ਦੇਣਾ। ਪਰ ਮੈਂ ਕਹਿਣਾ ਵੀ ਜਿਹੜੇ ਅੱਗ ਲਾਉਣ ਨੂੰ ਫਿਰਦੇ ਆ ਨਾ ਇਹ ਕੰਗਣਾ ਰਣੌਤ ਵਰਗੀਆਂ, ਉਹ ਅੱਗ ਅਸੀਂ ਲੱਗਣ ਨਹੀਂ ਦੇਣੀ ਪੰਜਾਬ ਨੂੰ। ਉਹਦੇ ਵਾਸਤੇ ਸਾਡੀ ਕੀ ਆ ਸਮਝ ਨੂੰ ਅਸੀਂ ਕੀ ਆ ਵਰਤਣਾ ਵੀ ਜ਼ਰੂਰੀ ਆ ਤੇ ਇਹਨਾਂ ਗੱਲਾਂ ਨੂੰ ਅੱਗੇ ਤੋਰਨਾ ਵੀ ਜ਼ਰੂਰੀ ਆ। ਜੇ ਸਹੀ ਲੱਗੇ ਤਾਂ ਅੱਗੇ ਸਾਂਝੀ ਜ਼ਰੂਰ ਕਰ ਦਿਓ, ਕਿਉਂਕਿ ਅਗਲੇ ਕੀ ਅੱਗ ਲਾਉਣ ਦੀ ਤਿਆਰੀ ਕਰਕੇ ਆਏ ਆ। ਅੱਜ ਦਾ ਟ੍ਰੇਲਰ ਜਾਰੀ ਹੋਇਆ ਤੇ ਫਿਲਮ ਅਜੇ ਬਾਕੀ ਆ, ਤੇ ਟ੍ਰੇਲਰ ਦੇ ਵਿੱਚ ਜਿਹੜਾ ਸਾਡਾ ਕਿਰਦਾਰ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਦਾ ਕਿਰਦਾਰ ਜਿਹੜਾ ਉਹ ਦਿਖਾਉਣਾ ਜਾ ਰਹੀ ਆ, ਉਹਦੇ ਤੇ ਸਵਾਲ ਕਰੂ। ਤੇ ਸਭ ਤੋਂ ਪਹਿਲਾਂ ਮੈਂ ਕੰਗਣਾ ਰਣੌਤ ਨੂੰ ਇੱਕ ਗੱਲ ਕਹਿਣਾ ਇਹੀ ਕਿ ਜਿਨ੍ਹਾਂ ਨੂੰ ਤੂੰ ਨਫ਼ਰਤ ਕਰਦੀ ਆ ਨਾ, ਜੇ ਕਿਤੇ ਇਹਨਾਂ ਦੇ ਵੱਡ ਵਡੇਰੇ ਨਾ ਹੁੰਦੇ ਤਾਂ ਮੈਂ ਕਹਿਣਾ ਵੀ ਤੂੰ ਵੀ ਅੱਜ ਨਾ ਬੁਰਕੇ 'ਚ ਹੋਣਾ ਸੀ। ਅਸੀਂ ਸਾਰੇ ਜਾਣਦੇ ਆ ਗੁਰੂ ਤੇਗ ਬਹਾਦਰ ਸਾਹਿਬ ਮਾਗੇ ਪਾਤਸ਼ਾਹ ਨੇ ਜੋ ਸ਼ਹਾਦਤ ਦਿੱਤੀ ਆ ਨਾ, ਤਾਂ ਮੇਰੇ ਖਿਆਲ ਜੇ ਨਾ ਦਿੰਦੇ ਤਾਂ ਸਾਰਾ ਮੁਲਕ ਅੱਜ ਕੀ ਹੈ ਸਾਡਾ ਮੁਸਲਮਾਨ ਦੇਸ਼ ਹੋਣਾ ਸੀ, ਮੁਸਲਮਾਨ ਕੰਟਰੀ ਹੋਣਾ ਸੀ। ਤੇ ਮੈਂ ਕਹਿਣਾ ਵੀ ਉਹਨਾਂ ਲੋਕਾਂ ਨਾਲ ਜਿਹੜੀ ਤੂੰ ਨਫ਼ਰਤ ਪਾਲੀ ਬੈਠੀ ਆ ਤੇ ਉਹਨਾਂ ਤੋਂ ਕੁੱਤੇ ਖਾਣੀ ਕਰਾਉਣੀ ਆ ਨਾ, ਇਹਨਾਂ ਦੇ ਇਤਿਹਾਸ ਬਾਰੇ ਤੂੰ ਸ਼ਾਇਦ ਚੰਗੀ ਤਰ੍ਹਾਂ ਜੇ ਜਾਣਿਆ ਨਹੀਂ, ਤੇ ਜਿਹਦਾ ਕਿਰਦਾਰ ਨਿਭਾ ਰਹੀ ਆ ਉਹ ਵੀ ਕੀ ਆ ਪਹਿਲਾਂ ਪੰਗਾ ਲੈ ਕੇ ਦੇਖ ਲਿਆ ਸੀ ਉਹਨੇ। ਤੇ ਮੈਂ ਕਹਿਣਾ ਵੀ ਇਦੋਂ ਬਾਅਦ ਤੇਰੇ ਨਾਲ ਜਿਹੜੀ ਮੈਂ ਕਿ ਹੈਗੇ ਆ ਲੋਕਾਂ ਦਾ ਰੋਸ ਆ ਨਾ, ਉਹਦਾ ਕੀ ਆ ਤੈਨੂੰ ਭੁਗਤਣਾ ਪੈਣਾ। ਪਹਿਲਾਂ ਵੀ ਤੂੰ ਭੁਗਤਿਆ, ਫਿਰ ਮਾਫੀ ਮੰਗਣ ਲੱਗੀ ਵੀ ਮਿੰਟ ਮਾਰਦੀ ਆ, ਤੇ ਬਾਅਦ ਦੇ ਵਿੱਚ ਜਿਹੜੀਆਂ ਗੱਲਾਂ ਕਰਦੀ ਆ ਪਾਸੇ ਜਾ ਕੇ, ਠੀਕ ਹੈ ਨਾ, ਜਿਵੇਂ ਇਹਨੂੰ ਸ਼ੁਰੂ ਸ਼ੁਰੂ ਤੋਂ ਆਦਤ ਆ। ਪਹਿਲੀ ਗੱਲ ਤਾਂ ਬੀਜੇਪੀ ਵਾਲਿਆਂ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ, ਕਿਉਂਕਿ ਕਿਰਦਾਰ ਬੀਜੇਪੀ ਵੀ ਛੱਡ ਗਈ। ਪਹਿਲਾਂ ਬੀਜੇਪੀ ਦੇ ਵਿੱਚ ਵੀ ਕੁਝ ਨਾ ਕੁਝ ਕਿਰਦਾਰ ਸੀਗੇ, ਕਿਰਦਾਰ ਵਾਲੇ ਲੋਕ ਸੀ ਜਿਨ੍ਹਾਂ ਦਾ ਪਿਛੋਕੜ ਕੁਝ ਹੁੰਦਾ ਸੀ। ਤੇ ਤੁਸੀਂ ਜਿਹੜਾ ਮੈਂ ਕਿ ਮੂਹਰੇ ਲਾ ਰੱਖੀ, ਇਹਦਾ ਪਿਛੋਕੜ ਕੀ ਹੈ ਤੇ ਕਿਰਦਾਰ ਕੀ ਆ, ਇਹੀ ਦੱਸ ਦਿਓ। ਆਪ ਕੀ ਅਦਾਲਤ ਦੇ ਵਿੱਚ ਇਹਨੇ ਆਪ ਸਾਰਾ ਮੰਨਿਆ ਸੀ, ਜਿਹੜਾ ਪਿਛਲੇ ਟਾਈਮ ਦੇ ਵਿੱਚ ਨਾ ਸੋਲਾਂ ਸਾਲ ਤੋਂ ਬਾਅਦ ਜਿਹੜਾ ਇਹਦਾ ਕਿਰਦਾਰ ਰਿਹਾ, ਕੀ ਕੁਛ ਕੀ ਹੋਇਆ। ਬੇਸ਼ੱਕ ਅੱਜ ਐਮਪੀ ਬਣ ਗਈ, ਪਰ ਕਿਰਦਾਰ ਕੀ ਆ ਬੰਦੇ ਦਾ ਸਾਥ ਮਾਗੇ ਪਿੱਛਾ ਛੱਡਦਾ ਨਹੀਂ, ਤੇ ਇਹਦਾ ਕਿਰਦਾਰ ਕਹੇ ਜਾ ਰਿਹਾ ਇਹਦਾ ਉਹ ਸਾਰੇ ਅਸੀਂ ਬਿਹਤਰ ਜਾਣਦੇ ਆ। ਤੇ ਤੁਸੀਂ ਜੇ ਜਾਣਦੇ ਹੋ ਤਾਂ ਕੀ ਅੱਜ ਇਸ ਗੱਲ ਤੇ ਕਮੈਂਟ ਜ਼ਰੂਰ ਕਰਦੇ ਹੋ, ਤੇ ਜੇ ਉਹਦੀ ਵਿਰੋਧਤਾ ਕਰਦੇ ਹੋ ਤੇ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਸ਼ੇਅਰ ਕਰਿਓ, ਨਹੀਂ ਬੇਸ਼ੱਕ ਰਹਿਣ ਦਿਓ। ਕਿਉਂਕਿ ਐਮਰਜੈਂਸੀ ਜਿਹੜੀ ਨਵੀਂ ਫਿਲਮ ਲਿਆਂਦੀ ਜਾ ਰਹੀ ਹੈ, ਜਿਹਦੀ ਪ੍ਰੋਡਿਊਸਰ ਵੀ ਹੈ, ਡਾਇਰੈਕਟਰ ਵੀ ਇਹ ਆ, ਪਹਿਲੀ ਗੱਲ ਤਾਂ ਉਹ ਕਿਸੇ ਨੇ ਦੇਖਣ ਨਹੀਂ ਜਾਣਾ। ਦੂਜੀ ਗੱਲ, ਐਮਰਜੈਂਸੀ ਦੇ ਵਿੱਚ ਸਾਡਾ ਜਿਹੜਾ ਅਸਲ ਰੋਲ ਆ ਉਹਦੇ ਬਾਰੇ ਵਿਚਾਰ ਚਰਚਾ ਕਰਨੀ ਸਾਡਾ ਹੁਣ ਫਰਜ਼ ਬਣਦਾ, ਦੱਸਣਾ ਪਊਗਾ, ਕਿਉਂਕਿ ਐਮਰਜੈਂਸੀ ਦਾ ਸਭ ਤੋਂ ਵੱਡਾ ਜਿਹੜਾ ਖਮਿਆਜਾ ਉਹ ਅਸੀਂ ਭੁਗਤਿਆ, ਪੰਜਾਬੀਆਂ ਨੇ ਭੁਗਤਿਆ, ਖਾਸ ਤੌਰ ਤੇ ਸਾਡੇ ਕੀ ਸਿੱਖਾਂ ਨੇ ਭੁਗਤਿਆ। ਤੇ ਹੋਇਆ ਕੀ ਸੀ, ਜੇ ਐਮਰਜੈਂਸੀ ਉੱਨੀ ਸੌ ਪਝੱਤਰ ਦੀ ਨਾ ਹੁੰਦੀ ਜਿਹਦੇ ਤੇ ਫਿਲਮ ਬਣੀ ਹੈ ਨਾ, ਤਾਂ ਫਿਰ ਚੁਰਾਸੀ ਨਹੀਂ ਹੋਣਾ ਸੀ। ਇਹਨੇ ਥੋੜਾ ਜਿਹਾ ਕੀ ਆ ਹਿੱਸਾ ਦਿਖਾਇਆ, ਕਿਉਂਕਿ ਐਮਰਜੈਂਸੀ ਦਾ ਪਝੱਤਰ ਤੋਂ ਸਤੱਤਰ ਤੱਕ ਰਹੀ ਆ, ਪਰ ਇਹ ਕੀ ਜਿਹੜੇ ਟ੍ਰੇਲਰ ਦੇ ਵਿੱਚ ਅਖੀਰ ਦੇ ਵਿੱਚ ਜਿਹੜਾ ਇਹਨੇ ਪਾਰਟ ਪਾਇਆ ਨਾ, ਉਹ ਲਗਭਗ ਸਾਡੇ ਜ਼ਖਮਾਂ ਨੂੰ ਉਚੇੜਨ ਵਾਲੀ ਗੱਲ ਆ। ਉਹ ਜੇ ਜਿਹੜੀ ਕਹਿ ਰਹੀ ਆ ਤੇ ਜਿੱਧਰ ਨੂੰ ਗੱਲ ਲਿਜਾ ਰਹੀ ਆ, ਉਧਰੋਂ ਗੱਲ ਜਾਣ ਤੋਂ ਰੋਕਣੀ ਆ, ਕਿਉਂਕਿ ਇਹ ਸਾਡਾ ਅਕਸ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਉਹਦੇ ਵਿੱਚ ਕੀ ਆ, ਇੱਕ ਸਾਡੇ ਸੰਤਾਂ ਨੂੰ ਕੀ ਆ ਮੇਰੇ ਖਿਆਲ 'ਚ ਉਹਨਾਂ ਦੀ ਵੇਸ਼ਭੂਸ਼ਾ ਨੂੰ ਬਣਾ ਕੇ ਇੱਕ ਕੀ ਆ ਡਾਇਲੌਗ ਬੋਲਿਆ ਗਿਆ। ਉਹ ਡਾਇਲੌਗ ਦੇ ਵਿੱਚ ਕਿਹਾ ਕੀ ਜਾ ਰਿਹਾ ਕਿ ਤੁਹਾਨੂੰ ਵੋਟਾਂ ਚਾਹੀਦੀਆਂ ਤੇ ਸਾਨੂੰ ਖਾਲਿਸਤਾਨ।
ਇਹ ਗੱਲ ਸੰਤਾਂ ਦੀ ਨਹੀਂ ਸੀਗੀ। ਤੇ ਜਿਹੜੀ ਗੱਲ ਸਾਡੇ ਮੂੰਹ 'ਚ ਥੋਪੀ ਜਾ ਰਹੀ ਆ, ਅੱਤਵਾਦੀ ਤੇ ਵੱਖਵਾਦੀ ਜਿਹੜੇ ਸ਼ੁਰੂ ਤੋਂ ਸਾਨੂੰ ਮੁੱਢ ਤੋਂ ਬਣਾਇਆ ਜਾ ਰਿਹਾ, ਠੀਕ ਹੈ, ਤੇ ਇਸ ਫਿਲਮ ਦੇ ਜ਼ਰੀਏ ਸਾਡੇ ਕਿਰਦਾਰ ਨੂੰ ਜਿਹੜਾ ਕੀ ਇਹਨਾਂ ਨੇ ਭੰਡਣਾ ਸ਼ੁਰੂ ਕੀਤਾ, ਤਾਂ ਮੈਂ ਅੱਜ ਸਾਡਾ ਕਿਰਦਾਰ ਦੱਸ ਦਿਆਂ ਪਹਿਲਾਂ, ਕਿਉਂਕਿ ਐਮਰਜੈਂਸੀ ਜਿਹੜੀ ਲਾਈ ਸੀ ਇੰਦਰਾ ਗਾਂਧੀ ਨੇ ਨਾ, ਉਸੇ ਦੇ ਵਿਰੋਧ ਦੇ ਵਿੱਚ ਸਭ ਤੋਂ ਵੱਧ ਜੇ ਗ੍ਰਿਫਤਾਰੀਆਂ ਦਿੱਤੀਆਂ ਸੀ ਤਾਂ ਉਹ ਕੀ ਆ, ਪੰਜਾਬੀਆਂ ਨੇ ਦਿੱਤੀਆਂ ਸੀ, ਖਾਸ ਤੌਰ ਤੇ ਸਿੱਖਾਂ ਨੇ ਦਿੱਤੀਆਂ ਸੀ ਤੇ ਅਕਾਲੀ ਦਲ ਨੇ ਦਿੱਤੀਆਂ ਸੀ, ਵੀ ਮੰਨਣਾ ਪਊ। ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚੋਂ ਚੁਤਾਲੀ ਹਜ਼ਾਰ ਗ੍ਰਿਫਤਾਰੀਆਂ ਇਕੱਲੇ ਪੰਜਾਬੀਆਂ ਦੀਆਂ ਹੋਈਆਂ ਸੀ ਉਸ ਦੌਰ ਦੇ ਵਿੱਚ, ਜਦੋਂ ਸਾਰਾ ਮੁਲਕ ਕੀ ਆ ਖੱਡਾਂ 'ਚ ਵੜ ਗਿਆ ਸੀ, ਕੋਈ ਨਿਕਲਦਾ ਨਹੀਂ ਸੀ। ਤੇ ਉਦੋਂ ਕੀ ਆ, ਜਿਹਦੇ ਕਿ ਤੂੰ ਕੜਛੀ ਬਣੀ ਫਿਰਦੀ ਆ ਨਾ ਮੋਦੀ, ਮੈਂ ਕਹਿਣਾ ਉਹ ਵੀ ਕੀ ਆ ਕਾਲੀ ਐਨਕ ਤੇ ਪੱਗ ਬੰਨ੍ਹ ਕੇ, ਜਿਹੜੀ ਫੋਟੋ ਅੱਜ ਕੱਲ੍ਹ ਉਹਦੀ ਕੀ ਆ ਪ੍ਰਚਲਿਤ ਕੀ ਆ ਸੋਸ਼ਲ ਮੀਡੀਆ ਤੇ ਵੀ ਹੈਗੀ ਆ, ਉਹ ਮੋਦੀ ਉਦੋਂ ਕਾਲੀ ਐਨਕ ਤੇ ਪੱਗ ਬੰਨ੍ਹ ਕੇ ਆਪਦੇ ਆਪ ਨੂੰ ਬਚਾਉਂਦਾ ਰਿਹਾ, ਉਹੀ ਸਿੱਖਾਂ ਦੀ ਵੇਸ਼ਭੂਸ਼ਾ ਦੇ ਵਿੱਚ ਆ ਕੇ ਜਿਨ੍ਹਾਂ ਨੂੰ ਤੂੰ ਨਫ਼ਰਤ ਕਰਦੀ ਆ। ਤੇ ਮੈਂ ਕੰਗਨਾ ਰਣੌਤ ਨੂੰ ਇੱਕੋ ਹੀ ਗੱਲ ਕਹਿਣਾ ਕਿ ਬੇਸ਼ੱਕ ਤੈਨੂੰ ਸੈਂਸਰ ਤੋਂ ਕੀ ਆ ਪ੍ਰਵਾਨਗੀ ਮਿਲ ਗਈ, ਕਿਉਂਕਿ ਸੈਂਸਰ ਵੀ ਕਿਤੇ ਨਾ ਕਿਤੇ ਇਹਨਾਂ ਦੇ ਹੱਥਾਂ 'ਚ ਖੇਡਦਾ। ਤੇ ਸੈਂਸਰ ਨੇ ਕੀ ਆ, ਮੈਂ ਕਹਿਣਾ ਜਸਵੰਤ ਖਾਲੜੇ ਦੀ ਫਿਲਮ ਤੇ ਚੁਰਾਸੀ ਕੱਟ ਲਾਤੇ, ਜਿਹਦੇ ਵਿੱਚ ਸਾਡਾ ਇੱਕ ਹਿਊਮਨ ਰਾਈਟਸ ਐਕਟਿਵਿਸਟ ਜਿਹੜਾ ਕੀ ਆ ਲੜਦਾ ਸੀ, ਸਿੱਖ ਵੇਸ਼ਭੂਸ਼ਾ ਦੇ ਵਿੱਚ ਲੜਦਾ ਸੀ, ਉਹਦੇ ਤੇ ਚੁਰਾਸੀ ਕੱਟ ਲੱਗਦੇ ਆ। ਤੇ ਇਸ ਫਿਲਮ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦਾ ਕਿ ਕੋਈ ਨਾ ਕੋਈ ਕੀ ਹੈ ਕਮੇਟੀ ਬਣਾ ਕੇ ਜਿਹਦੇ ਵਿੱਚ ਬਕਾਇਦਾ ਕੀ ਐਸਜੀਪੀਸੀ ਦੇ ਵੀ ਕੁਝ ਬੰਦੇ ਚੰਗੀ ਸੋਚ ਦੇ ਵਾਲੇ ਬੰਦੇ ਲੈ ਜਾਣ, ਕੋਈ ਹੋਰ ਬੁੱਧੀਜੀਵੀ ਲੈ ਜਾਣ, ਚੰਗੇ ਫਿਲਮ ਇੰਡਸਟਰੀ ਤੋਂ ਪੰਜਾਬ ਦੀ ਤੋਂ ਲੈ ਕੇ ਉਹਨਾਂ ਦੇ ਇੱਕ ਮੀਟਿੰਗ ਕੀ ਹੈ ਪੈਨਲ ਬਣਾ ਕੇ ਘੱਟ ਤੋਂ ਘੱਟ ਪ੍ਰੀਮੀਅਰ ਦੇਖ ਲਿਓ, ਕਿਉਂਕਿ ਇਹ ਫਿਲਮ ਨੇ ਇਸ ਫਿਲਮ ਨੇ ਪੰਜਾਬ ਦੇ ਵਿੱਚ ਅੱਗ ਲਾਜ਼ਮੀ ਲਾਉਣੀ ਆ ਤੇ ਇਸ ਅੱਗ ਤੋਂ ਬਚਾਉਣਾ ਜ਼ਿੰਮੇਵਾਰੀ ਤੁਹਾਡੀ ਬਣਦੀ ਆ ਮੁੱਖ ਮੰਤਰੀ ਸਾਹਿਬ, ਤੇ ਐਸਜੀਪੀਸੀ ਦੀ ਵੀ ਬਣਦੀ ਆ। ਤੇ ਖਾਸ ਤੌਰ ਤੇ ਮੈਂ ਗੱਲ ਕਰਦਾ ਕਿ ਕਾਂਗਰਸੀਆਂ ਦੀ ਵੀ ਮਾੜੀ ਮੋਟੀ ਕੀ ਆ ਸ਼ਰਮ ਚਾਹੀਦੀ ਹੈ, ਇਹਨਾਂ ਨੂੰ ਵੀ ਕੁਝ ਨਾ ਕੁਝ ਬੋਲਣਾ ਪਊ। ਹੁਣ ਮੈਂ ਕਹਿਣਾ ਸਭ ਤੋਂ ਵੱਧ ਮੈਂ ਕੀ ਹੈ, ਜਦੋਂ ਨਫ਼ਰਤ ਇਹਨੂੰ ਕਿਉਂ ਕਰਦੇ ਆ, ਰਾਜਾ ਵੜਿੰਗ ਜਦੋਂ ਪਾਉਂਦਾ ਨਾ ਇੰਦਰਾ ਗਾਂਧੀ ਦੀ ਟੀ-ਸ਼ਰਟ, ਸਭ ਤੋਂ ਵੱਧ ਅੱਗ ਉਦੋਂ ਲੱਗਦੀ ਆ, ਕਿਉਂਕਿ ਨਫ਼ਰਤ ਇੰਦਰਾ ਗਾਂਧੀ ਨਾਲ ਆ। ਪਾਰਟੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ, ਲੋਕ ਮਾੜੇ ਚੰਗੇ ਹੁੰਦੇ ਆ। ਤੇ ਇੰਦਰਾ ਗਾਂਧੀ ਨੇ ਜਿਹੜਾ ਅਕਾਲ ਤਖਤ ਸਾਡਾ ਢਾਇਆ ਸੀ, ਠੀਕ ਹੈ ਨਾ, ਉਹਦਾ ਕਾਰਨ ਕੀ ਸੀ? ਉਹਨੇ ਪਝੱਤਰ ਦੀ ਐਮਰਜੈਂਸੀ ਜਿਹੜੀ ਲਾਈ ਸੀ, ਉਹ 'ਚ ਸਿੱਖਾਂ ਨੇ ਜਿਹੜਾ ਵਿਰੋਧ ਕੀਤਾ ਸੀ, ਉਸੇ ਦੀ ਕਿੜ ਕੱਢੀ ਗਈ ਆ ਉਦੋਂ। ਤੇ ਮੈਂ ਇੱਕ ਗੱਲ ਕਹਿਣਾ, ਉਹਦੇ ਵਿੱਚ ਇਸ ਫਿਲਮ ਵਿੱਚ ਬੇਸ਼ੱਕ ਅਟਲ ਬਿਹਾਰੀ ਵਾਜਪਾਈ ਦਾ ਕਿਰਦਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਇੰਦਰਾ ਗਾਂਧੀ ਦੇ ਇੱਕ ਡਾਇਲੌਗ 'ਚੋਂ ਸਪਸ਼ਟ ਹੁੰਦਾ ਕਿ ਉਹਦਾ ਕਿਰਦਾਰ ਨੂੰ ਵਡਿਆਇਆ ਗਿਆ, ਪਰ ਮੈਂ ਕਹਿਣਾ ਲਾਲ ਕ੍ਰਿਸ਼ਨ ਅਡਵਾਨੀ ਬਾਰੇ ਵੀ ਗੱਲ ਜ਼ਰੂਰ ਕਰਨੀ, ਕਿਉਂਕਿ ਅਡਵਾਨੀ ਨੇ ਆਪਦੀ ਕਿਤਾਬ ਦੇ ਵਿੱਚ ਕਲੀਅਰ ਕੱਟ ਲਿਖਿਆ ਕਿ ਅਟੈਕ ਹੀ ਅਸੀਂ ਕਰਵਾਇਆ ਸੀ ਚੁਰਾਸੀ ਵਾਲਾ। ਮੈਂ ਕਹਿਣਾ ਸਾਰੀਆਂ ਗੱਲਾਂ ਜੇ ਸਾਫ਼ ਹੋ ਜਾਣ, ਬੜਾ ਵਧੀਆ ਦੋਸਤੋ ਮੌਕਾ ਮਿਲਿਆ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਐਮਰਜੈਂਸੀ ਦੇ ਚੰਗੇ ਜਿਹੜੇ ਸਕਾਲਰ ਲੋਕ ਨੇ ਉਹਨਾਂ ਨੂੰ ਸੁਣ ਜ਼ਰੂਰ ਲਿਓ, ਤੇ ਨਾਲ ਨਾਲ ਸਾਰੀ ਕੀ ਆ ਸੀਕੁਐਂਸ ਕੀ ਆ ਰਿਵਾਈਜ਼ ਕਰਕੇ ਸਮਝ ਲਿਓ ਕਿ ਹੋਇਆ ਕੀ ਸੀ। ਐਮਰਜੈਂਸੀ ਦਾ ਵਿਰੋਧ ਕਰਨ ਦੇ ਬਦਲੇ 'ਚ ਮੁਲਕ ਦੀ ਸਾਰੀ ਦੀ ਐਮਰਜੈਂਸੀ ਦਾ ਵਿਰੋਧ ਕਰਨ punjabi ਤੇ ਅਕਾਲ ਤਖਤ ਢਾਇਆ ਜਾਵੇ ਸਾਡਾ। ਇੱਕ ਰਾਮ ਮੰਦਿਰ ਤੇ ਅਯੋਧਿਆ ਦੇ ਵਿੱਚ ਜਿਹੜਾ ਮਸਲਾ ਖੜਾ ਹੁੰਦਾ ਉਹਦੇ ਤੇ ਅੱਜ ਤੱਕ ਸ਼ਾਂਤੀ ਨਹੀਂ ਹੋਈ, ਤੇ ਸਾਡੇ ਇਕਤਾਲੀ ਗੁਰੂ ਘਰ ਢਾਹ ਕੇ ਸਾਡੇ ਤੋਂ ਕੀ ਹੈ ਸ਼ਾਂਤੀ ਦੀ ਜਿਹੜੀ ਮੈਂ ਕਿ ਕਰ ਰਹੇ ਆ। ਤੇ ਮੈਂ ਕਹਿਣਾ ਵੀ ਸਿੱਖਾਂ ਨੇ ਫੇਰ ਵੀ ਆਪਦੇ ਗੁਰੂ ਦਾ ਭਾਣਾ ਮੰਨ ਲਿਆ। ਤੇ ਚੁਰਾਸੀ ਜਿਹੜਾ ਸਾਡੇ ਨਾਲ ਹੋਇਆ, ਅੱਜ ਮੈਂ ਕਹਿਣਾ ਵੀ ਇੱਕ ਅੱਧੀ ਇੱਕਾ ਦੁੱਕਾ ਘਟਨਾ ਵਾਪਰਦੀ ਆ, ਆ ਇੰਡੀਆ ਲੈਵਲ ਤੇ ਜਿਹੜਾ ਕੁਝ ਹੋਇਆ ਨਾ ਹੁਣ ਅਸੀਂ ਸਾਰਿਆਂ ਨੇ ਦੇਖਿਆ।
ਇੱਕ ਲੜਕੀ ਦਾ ਬਲਾਤਕਾਰ ਹੁੰਦਾ ਕਲਕੱਤੇ ਦੇ ਵਿੱਚ, ਸਾਰਾ ਮੁਲਕ ਅੱਜ ਕੀ ਆ ਖੂਨ ਦੇ ਹੰਝੂ ਰੋ ਰਿਹਾ। ਲੋਕ ਕੀ ਆ ਮੈਂ ਕਰ ਰਹੇ ਆ ਤੇ ਕਰਨਾ ਬਣਦਾ ਸੰਵੇਦਨਸ਼ੀਲ ਮੁੱਦਾ ਸਾਰਿਆਂ ਨੂੰ, ਠੀਕ ਹੈ। ਇਸੇ ਕਰਕੇ ਮੈਂ ਗੱਲ ਕਰਦਾ, ਉਦੋਂ ਤਾਂ ਸਾਰੇ ਦੇ ਸੈਂਟੀਮੈਂਟ ਜਾਗਦੇ ਆ, ਚੰਗੀ ਗੱਲ ਆ, ਪਰ ਮੈਂ ਕਹਿਣਾ ਇਹੀ ਐਮਰਜੈਂਸੀ ਦਾ ਦੁਖਾਂਤ ਚੁਰਾਸੀ ਦੇ ਵਿੱਚ ਜਿਹੜਾ ਸੀ ਭੋਗਿਆ ਸੀ ਤੇ ਦਿੱਲੀ 'ਚ ਫਿਰ ਕਤਲੇਆਮ ਹੁੰਦਾ ਇਸੇ ਇੰਦਰਾ ਗਾਂਧੀ ਦੇ ਮਰਡਰ ਤੋਂ ਬਾਅਦ, ਤੇ ਉਹਦੇ ਵਿੱਚ ਕੀ ਹੋਇਆ ਸੀ ਉਹ ਅਸੀਂ ਸਾਰੇ ਬਿਹਤਰ ਜਾਣਦੇ ਹਾਂ। ਗੁਰਦੀਪ ਕੌਰ ਦੀ ਜ਼ੁਬਾਨੋਂ ਕਦੇ ਕਹਾਣੀ ਸੁਣੋ, ਜਿਹਨੂੰ ਤਿੰਨ ਪੁੱਤ ਜਿਹਦੇ ਸਾਹਮਣੇ ਤੇ ਘਰ ਵਾਲਾ ਮਾਰੇ ਗਏ ਤੇ ਆਪਦੇ ਪੁੱਤ ਦੇ ਸਾਹਮਣੇ ਪੰਦਰਾਂ ਬੰਦੇ ਉਹਦਾ ਰੇਪ ਕਰਦੇ ਆ। ਤੇ ਕਰੂਅਲਟੀ ਨਾਲ ਕੱਲਾ ਇੱਕ ਰੇਪ ਨਹੀਂ ਹੋਇਆ ਸੀ, ਇੱਥੇ ਇੱਕ ਰੇਪ ਹੁੰਦਾ ਤੇ ਮੁਲਕ ਅੱਜ ਕੀ ਆ ਤਰਾਹ ਤਰਾਹ ਕਰੀ ਜਾਂਦਾ। ਸਾਡੇ ਲੋਕਾਂ ਨਾਲ ਜਿਹੜਾ ਕੁਝ ਵਾਪਰਿਆ ਸੀ, ਕਿਸੇ ਨੇ ਹਾਅ ਦਾ ਨਾਅਰਾ ਮਾਰਿਆ? ਦਿੱਲੀ 'ਚ ਜੋ ਨਵੰਬਰ ਦੇ ਵਿੱਚ ਵਾਪਰਿਆ ਸੀ ਉਹ ਘਟਨਾਵਾਂ ਕੀ ਆ ਸਾਡੇ ਜ਼ਿਹਨ ਚੋਂ ਨਿਕਲੇ ਨੂੰ ਕੁਰੇਦਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਫਿਲਮ ਰਾਹੀਂ। ਤੇ ਇਸੇ ਫਿਲਮ ਦੇ ਟ੍ਰੇਲਰ ਦੇ ਵਿੱਚ ਇੱਕ ਅੱਗੋਂ ਤੋਂ ਮੈਂ ਕਿ ਸਿੱਖ ਨੌਜਵਾਨ ਆ ਕੇ ਗੱਡੀ 'ਚ ਬੈਠੇ ਬੰਦੇ ਤੇ ਗੋਲੀਆਂ ਵਰ੍ਹਾਉਂਦੇ ਆ, ਉਹ ਵੀ ਕੀ ਆ ਇੱਕ ਅਕਸ ਸਾਡਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਹੋਣਾ ਨਹੀਂ। ਇਹ ਗੱਲ ਯਾਦ ਰੱਖ ਲੈ। ਨਾਲੇ ਕੰਗਨਾ ਰਣੌਤ ਤੇ ਇੱਕ ਤੀਰ ਨਾਲ ਦੋ ਸ਼ਿਕਾਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਇੱਕ ਤਾਂ ਕਾਂਗਰਸ ਨੂੰ ਡੀਫੇਮ ਕਰਦੇ ਆ, ਜੀ ਸਦਕੇ ਕਰੋ, ਅਸੀਂ ਵੀ ਵਿਰੋਧੀ ਆ, ਸਾਡੇ ਅਕਾਲ ਤਖਤ ਤੇ ਅਟੈਕ ਕਰਨ ਵਾਲੀ ਕਾਂਗਰਸ ਆ, ਪਰ ਨਾਲ ਕੀ ਆ ਇਹ ਸਿੱਖਾਂ ਦੇ ਅਕਸ ਨੂੰ ਵੀ ਡੀਫੇਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਇਹਨਾਂ ਦੇ ਜ਼ਿਹਨ 'ਚ ਸ਼ਾਇਦ ਵਸਿਆ ਕਿ ਇਹਨਾਂ ਨੂੰ ਡੀਫੇਮ ਕਰਕੇ ਰਾਜੀਵ ਗਾਂਧੀ ਨੇ ਸਭ ਤੋਂ ਵੱਧ ਵੋਟਾਂ ਲਈਆਂ ਸੀ। ਪਰ ਮੈਂ ਕਹਿਣਾ ਥੋੜਾ ਜਿਹਾ ਸਿੱਖਾਂ ਦਾ ਪਿਛੋਕੜ ਜ਼ਰੂਰ ਜਾਣ ਲਿਓ, ਇੰਦਰਾ ਗਾਂਧੀ ਨਾਲ ਕੀ ਵਾਪਰਦਾ, ਰਾਜੀਵ ਗਾਂਧੀ ਨਾਲ ਕੀ ਵਾਪਰਦਾ, ਉਹ ਸਾਰੇ ਤੁਸੀਂ ਕੀ ਆ ਬਿਹਤਰ ਜਾਣਦੇ ਹੋ। ਤੇ ਮੈਂ ਕਹਿਣਾ ਕਿ ਅਕਾਲ ਤਖਤ ਨੂੰ ਇਸੇ ਕਰਕੇ ਇੰਦਰਾ ਗਾਂਧੀ ਨੇ ਢਾਉਣ ਤੋਂ ਬਾਅਦ ਨਾਲ ਦੀ ਨਾਲ ਸੰਤਾ ਸਿੰਘ ਕਰਕੇ ਕੀ ਆ ਆਪਦੇ ਜਿਹੜੇ ਸੀਗੇ ਉਹਨਾਂ ਨੂੰ ਕਹਿ ਕੇ ਦਵਾ ਦਵ ਕਹਿੰਦੀ ਸੀ ਗੋਲੀਆਂ ਦੇ ਨਿਸ਼ਾਨ ਵੀ ਮਿਟਾ ਦਿਓ, ਕਿਉਂਕਿ ਜਾਣਦੀ ਸੀ ਕਿ ਲੋਕਾਂ ਦੇ ਸੈਂਟੀਮੈਂਟਸ ਜੇ ਭੜਕ ਗਏ। ਤੇ ਉਸੇ ਹਰਮੰਦਰ ਸਾਹਿਬ ਜਿਹੜੇ ਜਾ ਕੇ ਦੇਖਣ ਤੋਂ ਬਾਅਦ ਬੇਅੰਤ ਤੇ ਸਤਵੰਤ ਫਿਰ ਉਹਨੂੰ ਸੋਧਾ ਲਾਉਂਦੇ ਆ। ਤੇ ਉਹ ਜਿਹੜੇ ਸਾਡੇ ਜ਼ਿਹਨ 'ਚ ਜ਼ਖਮ ਨੇ ਇਹਨਾਂ ਨੂੰ ਉਚੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਕਿਉਂਕਿ ਉਹਦੇ 'ਚ ਦੋਖੀ ਇਕੱਲੇ ਇਹ ਨਹੀਂ, ਉਹਦੇ ਵਿੱਚ ਕਿਤੇ ਨਾ ਕਿਤੇ ਅਡਵਾਨੀ ਵਰਗੇ ਵੀ ਨਾਲ ਦੋਸ਼ੀ ਨੇ ਚੁਰਾਸੀ ਕਰਾਉਣ ਦੇ ਵਿੱਚ। ਤੇ ਚੁਰਾਸੀ ਐਮਰਜੈਂਸੀ ਦਾ ਸਿੱਟਾ ਸੀ, ਇਹ ਲਗਭਗ ਬਹੁਤ ਲੋਕ ਜਾਣਦੇ ਆ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਬਾਰੇ ਸਮਝ ਬਣਾਉਣੀ ਜ਼ਰੂਰੀ ਆ। ਤੇ ਜਿਹੜੀ ਐਮਰਜੈਂਸੀ ਦੇ ਵਿੱਚ ਬੇਸ਼ੱਕ ਉਹ ਨਸਲਕੁਸ਼ੀ ਹੋਈ ਆ, ਸੱਠ ਲੱਖ ਲੋਕਾਂ ਦੀ ਨਸਲਕੁਸ਼ੀ ਹੋਈ ਸੀ, ਹਿਟਲਰ ਨੇ ਚਾਰ ਲੱਖ ਲੋਕਾਂ ਦੀ ਨਸਲਕੁਸ਼ੀ ਕੀਤੀ ਸੀ, ਅੱਜ ਤੱਕ ਲੋਕ ਉਹਨੂੰ ਕੰਡੈਮ ਕਰਦੇ ਆ, ਤੇ ਸੱਠ ਲੱਖ ਲੋਕਾਂ ਦੀ ਨਸਲਕੁਸ਼ੀ ਉਸ ਐਮਰਜੈਂਸੀ ਦੇ ਦੌਰ 'ਚ ਹੋਈ ਸੀ। ਤੇ ਖਾਸ ਤੌਰ ਤੇ ਸਿੱਖਾਂ ਦੀ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਸਿੱਖਾਂ ਦੀ ਨਸਲ ਤੋਂ ਡਰਦੇ ਆ, ਤੁਹਾਡੀ ਨਸਲ ਤੋਂ ਡਰਦੇ ਆ। ਮੈਂ ਪੰਜਾਬੀਆਂ ਨੂੰ ਖਾਸ ਕਰਕੇ ਇਹ ਗੱਲ ਕਹਿਣਾ ਤੇ ਸਾਰਿਆਂ ਨੂੰ ਮੈਂ ਇੱਕ ਗੱਲ ਕਹਿਣਾ, ਐਮਰਜੈਂਸੀ ਬੇਸ਼ੱਕ ਕੀ ਆ ਉਹਨੇ ਕੁਰਸੀ ਬਚਾਉਣ ਖਾਤਰ ਜਿਹੜਾ ਕੀ ਆ ਤਸ਼ੱਦਦ ਢਾਇਆ ਸੀ, ਜਿਹੜਾ ਉਹਨੇ ਕੀ ਕੀਤਾ ਸੀ ਮੀਡੀਆ ਕੰਟਰੋਲ 'ਚ ਕਰ ਲਿਆ ਸੀ, ਸੈਂਸਰ ਹੋ ਕੇ ਖਬਰਾਂ ਛਪਦੀਆਂ ਸੀ, ਨੈਸ਼ਨਲ ਚੈਨਲ ਨਾਲੋਂ ਦੂਰਦਰਸ਼ਨ ਤੇ ਜੋ ਪ੍ਰਸਾਰਿਤ ਹੁੰਦਾ ਸੀ ਪੁੱਛੇ ਬਿਨਾਂ ਨਹੀਂ ਹੁੰਦਾ ਸੀ। ਤੇ ਮੈਂ ਇੱਕ ਦੱਸ ਦੇਣਾ ਕਿ ਅੱਜ ਵੀ ਅਣਐਲਾਨੀ ਐਮਰਜੈਂਸੀ ਹੈ, ਕਿਉਂਕਿ ਅੱਜ ਵੀ ਨੈਸ਼ਨਲ ਮੀਡੀਆ ਕੈਪਚਰ ਕੀਤਾ ਹੋਇਆ। ਅੱਜ ਤੁਹਾਡੀ ਲਾਈ ਵੀ ਹੈ ਜਿਹੜੀ ਆ ਕੰਗਨਾ ਰਣੌਤ ਦੂਜੀ ਇੰਦਰਾ ਗਾਂਧੀ ਬਣਦੀ ਆ। ਪਹਿਲੀ ਕੀ ਆ ਉਹ ਇੰਦਰਾ ਗਾਂਧੀ ਕਾਂਗਰਸ ਦੀ ਤੇ ਇਹ ਦੂਜੀ ਇੰਦਰਾ ਗਾਂਧੀ ਬੀਜੇਪੀ ਦੀ ਬਣਨਾ ਚਾਹੁੰਦੀ ਆ। ਪਰ ਮੈਂ ਕਹਿਣਾ ਉਹਦਾ ਹਸ਼ਰ ਦੇਖ ਲੈ ਕੀ ਹੋਇਆ ਸੀ, ਇਸ ਤੋਂ ਸਿੱਖਿਆ ਲੈ ਮਾੜੀ ਮੋਟੀ, ਠੀਕ ਹੈ ਨਾ।
ਪਹਿਲਾਂ ਵੀ ਬਹੁਤ ਬਹੁਤ ਕੁਝ ਕੀ ਆ ਹੋਇਆ ਤੇ ਲੋਕਾਂ ਦੇ ਵਿੱਚ ਕੀ ਆ, ਸਾਡੀ ਜਿਹੜੇ ਪੰਜਾਬੀਆਂ ਦੇ ਖਾਸ ਤੌਰ ਤੇ ਸਿੱਖਾਂ ਦੇ ਖੂਨ ਦੇ ਵਿੱਚ ਜਿਹੜਾ ਮਾਗੇ ਹੈਗਾ ਨਾ ਕਣੀ ਆ, ਉਦੋਂ ਸਾਰੇ ਲੋਕ ਜਾਣਦੇ ਆ, ਉਦੋਂ ਬਚ ਕੇ ਰਹਿਣਾ ਸਾਰਿਆਂ ਵਾਸਤੇ ਜ਼ਰੂਰੀ ਆ। ਤੇ ਮੈਂ ਸਾਰਿਆਂ ਨੂੰ ਕਹਿਣਾ ਹਲੀਮੀ ਦੇ ਨਾਲ ਗੱਲ ਕਰਨੀ ਆ ਤੇ ਸੰਤਾਂ ਦੇ ਮੂੰਹ ਦੇ ਵਿੱਚੋਂ ਜਿਹੜਾ ਡਾਇਲੌਗ ਕਹਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਟ੍ਰੇਲਰ 'ਚ ਲੱਗ ਰਿਹਾ ਜਿਵੇਂ, ਠੀਕ ਹੈ, ਤੇ ਉਹਦੇ ਵਿੱਚ ਕੀ ਆ, ਨਾ ਤਾਂ ਉਸ ਦੌਰ ਦੇ ਵਿੱਚ ਮੈਂ ਕਿ ਸਾਡਾ ਕੋਈ ਵੱਖਵਾਦੀ ਅੱਤਵਾਦੀ ਹੋਣ ਦਾ ਸ਼ੌਕ ਸੀ ਤੇ ਨਾ ਹੀ ਅੱਜ ਸਾਡਾ ਕਿਸੇ ਦਾ ਵੀ ਹੈਗਾ। ਸਾਰੇ ਲੋਕ ਜਿਹੜੇ ਹੈਗੇ ਆ ਅਮਨ ਹਕੂਕ ਤੇ ਸਾਡੇ ਕੀ ਆ ਸਾਰੇ ਲੋਕ ਭਾਈਵਾਲ ਹੈਗੇ ਆ ਤੇ ਚਾਹੁੰਦੇ ਆ ਸਾਡੇ ਤੇ ਧੱਕੇ ਨਾਲ ਤੋਹਮਤਾਂ ਲਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਤੇ ਮੈਂ ਸਾਰਿਆਂ ਨੂੰ ਕਹਿਣਾ ਕਿ ਅੱਜ ਐਮਰਜੈਂਸੀ ਬਾਰੇ ਜਾਣਿਓ ਜ਼ਰੂਰ, ਪੜ੍ਹ ਲਿਖ ਜ਼ਰੂਰ ਲਿਓ ਉਹਦੇ ਬਾਰੇ ਤੇ ਚੰਗੇ ਸਕਾਲਰ ਲੋਕਾਂ ਤੋਂ ਸਮਝ ਕੇ ਤੇ ਚੁਰਾਸੀ ਦਾ ਤੇ ਐਮਰਜੈਂਸੀ ਦਾ ਸੰਬੰਧ ਜੋੜ ਕੇ ਸਮਝਿਓ ਉਹਦੇ ਨਾਲ ਤੇ ਸਾਡੇ ਨਾਲ ਵਾਪਰਿਆ ਕੀ ਸੀ। ਤੇ ਕੰਗਣਾ ਰਣੌਤ ਨੇ ਡੱਕਾ ਨਹੀਂ ਦਿਖਾਉਣਾ, ਇਹਦੇ ਵਾਸਤੇ ਮੈਂ ਕਹਿਣਾ ਵੀ ਐਮਰਜੈਂਸੀ ਨੂੰ ਇੰਨਾ ਕੁ ਪ੍ਰਚਾਰ ਦਿਓ ਤੇ ਦੱਸ ਦਿਓ ਸਿੱਖਾਂ ਦਾ ਰੋਲ ਕੀ ਸੀ, ਤਾਂ ਕਿ ਕੋਈ ਇਹਦੀ ਫਿਲਮ ਦੇਖਣ ਵੀ ਨਾ ਜਾਵੇ। ਤੇ ਮੈਂ ਸਾਰਿਆਂ ਨੂੰ ਕਹਿਣਾ ਪਹਿਲਾਂ ਵੀ ਕੋਈ ਫਿਲਮ ਇਹਦੀ ਚੱਲ ਨਹੀਂ ਰਹੀ, ਹੁਣ ਇਹ ਅੱਗ ਲਾਉਣ ਦੀ ਕੋਸ਼ਿਸ਼ ਆਪਦੀ ਫਿਲਮ ਡਾਇਰੈਕਟ ਵੀ ਆਪ ਕਰ ਰਹੀ ਹੈ, ਪ੍ਰੋਡਿਊਸ ਵੀ ਆਪ ਕਰ ਰਹੀ ਹੈ ਤੇ ਦੇਖੇ ਵੀ ਇਕੱਲੀ। ਇਸ ਗੱਲ ਤੇ ਮੋਹਰ ਜ਼ਰੂਰ ਲਾਇਓ, ਜੇ ਸਹਿਮਤ ਹੈਗੇ ਹੋ ਤਾਂ ਇਸ ਗੱਲ ਨੂੰ ਅੱਗੇ ਚਲਾਇਓ ਜ਼ਰੂਰ। ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ। ਤੇ ਬਾਕੀ ਜਸਵੰਤ ਖਾਲੜੇ ਦੀ ਮਾਕੇ ਤੇ ਫਿਲਮ ਤੇ ਵੀ ਲੱਗਦਾ ਕਸ਼ਮੀਰ ਫਾਈਲ ਸ਼ਰੇਆਮ ਚਲਾਈ ਜਾਂਦੀ ਆ, ਤੇ ਉਸ ਤੋਂ ਬਿਨਾ ਨਾ ਤਾਂ ਸਾਡੇ ਲੋਕ ਅੱਜ ਭੁੱਲੇ ਆ ਤੇ ਕਿਵੇਂ ਸਾਡੇ ਸਤਾਰਾਂ ਹਜ਼ਾਰ ਦੇ ਕਰੀਬ ਅਫੀਸ਼ੀਅਲ ਤੇਤੀ ਸੌ ਪੰਜਾਹ ਕਹਿੰਦੇ ਆ ਚੁਰਾਸੀ ਦੇ ਵਿੱਚ, ਪਰ ਅਖੀਰ ਕੀ ਆ ਅਸਲੀਅਤ ਦੇ ਵਿੱਚ ਸਤਾਰਾਂ ਹਜ਼ਾਰ ਦੇ ਕਰੀਬ ਮੌਤਾਂ ਹੋਈਆਂ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਨੇ, ਉਹ ਜ਼ਖਮ ਜਿਹੜੇ ਅਜੇ ਅੱਲੇ ਨੇ ਨਾ, ਉਹ ਕੀ ਆ ਅਜੇ ਸੁਲਗਦੇ ਪਏ ਨੇ। ਨਾ ਤਾਂ ਬਾਦਲਾਂ ਨੇ ਹੱਲ ਕੀਤਾ ਰੀਕਨਸੀਲੀਏਸ਼ਨ ਕਮਿਸ਼ਨ ਬਣਾ ਕੇ, ਪਰ ਹੁਣ ਕੀ ਆ ਰੀਕਨਸੀਲੀਏਸ਼ਨ ਕਰਾਂਗੇ ਜ਼ਰੂਰ, ਪਰ ਆਪਾਂ ਆਪਦੇ ਢੰਗ ਨਾਲ ਕਰਨੀ ਆ। ਉਹਦੇ ਬਾਰੇ ਜਾਣੋ, ਸਮਝੋ ਤੇ ਸ਼ੇਅਰ ਕਰੋ ਵੱਧ ਤੋਂ ਵੱਧ ਆਪਣੇ ਮੈਸੇਜਾਂ ਦੇ ਥਰੂ, ਆਪਣੀਆਂ ਪੋਸਟਾਂ ਦੇ ਥਰੂ, ਤੇ ਬਾਈਕਾਟ ਕਰੋ ਮੁਕੰਮਲ ਤੌਰ ਤੇ ਇਹੋ ਜਿਹੀ ਮੂਰਖ ਮੱਕ ਜਿਹੜੀ ਕੀ ਆ ਔਰਤ ਵੱਲੋਂ ਫਿਲਮ ਬਣਾਈ ਜਾ ਰਹੀ ਆ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਇਸ ਗੱਲ ਦੇ ਵਿੱਚ ਸਾਥ ਦਿਓ ਤੇ ਗੱਲ ਨੂੰ ਅੱਗੇ ਚੱਲਦੀ ਕਰਿਓ ਜੇ ਇਸ ਗੱਲ ਨਾਲ ਸਹਿਮਤ ਹੋ।